ਜ਼ੂਮ ਵੀ ਕਰੋ ਨਾ,
ਵਧੀਆ ਰਾਮਾ ਭਾਜੀ, ਘੈਂਟ।
ਦੋਨੇ ਪਾਸੇ ਦਿਖਾਓ ਨਾ, ਬੈਕ ਸਾਰੀ ਸ਼ੋਅ ਦਿਖਾਓ ਨਾ, ਘੁਮਾਓ।
ਚੰਗੀ ਤਰ੍ਹਾਂ ਦਓ ਨਾ ਰਿਵਿਊ।
ਰੁਕ ਜਾ।
ਹਾਂ, ਜੇ ਰਿਵਿਊ ਦੇਣਾ ਚੰਗੀ ਤਰ੍ਹਾਂ ਦਿਓ।
ਲੈ ਮੇਰਾ ਭਰਾ ਹੁੰਦਾ, ਉਹਨੇ ਹੁਣੇ ਹੀ ਰਿਵਿਊ ਕਰਨ ਲੱਗ ਪੈਣਾ ਸੀ ਇਹਦਾ।
ਨਹੀਂ ਭਾਜੀ, ਕਮਾਲ ਹੈ, ਵਧੀਆ ਕੰਫਰਟੇਬਲ ਹੈ ਬਹੁਤ, ਸੀਟ ਵੀ ਹੈ ਚੌੜੀ ਆ
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ।
ਸੀਟ ਤੇ ਕਾਫੀ, ਉਹ ਸੀਟ ਕਰਕੇ ਤਾਂ ਲਈ ਹੈ।
ਸਾਡੇ ਦੋਸਤ ਰਮਨ ਸ਼ੰਕਰ ਨੇ ਨਵੀਂ ਸਕੂਟੀ Suzuki Access ਲੈ ਕੇ ਆਂਦੀ ਆ ਜੀ।
ਆਪਣੀ ਮਿਹਨਤ ਦੀ ਕਮਾਈ ਨਾਲ।
ਬਹੁਤ ਵਧੀਆ, ਬਹੁਤ ਸ਼ਾਨਦਾਰ ਸਕੂਟੀ ਆ ਜੀ। ਅਸੀਂ ਅੰਡਰ ਐਸਟੀਮੇਟ ਕਰਦੇ ਸੀਗੇ, ਬਟ ਅਲਟੀਮੇਟਲੀ ਬਹੁਤ ਵਧੀਆ ਸਕੂਟੀ ਆ। ਬਹੁਤ ਫੀਚਰ ਬਹੁਤ ਕਮਾਲ ਦੇ ਆ ਜੀ ਇਹਦੇ ਵਿੱਚ। ਰਮਾ ਭਾਈ, ਦੱਸੋ ਮਾੜੇ ਜਿਹਾ ਕੀ ਫੀਚਰ ਆ, ਦੱਸੋ ਜਰਾ।
ਦੱਸਣ ਤੁਸੀਂ ਤੇ ਮੈਂ ਕੀ ਦੱਸਣਾ ਜੀ।
ਨਹੀਂ, ਤੁਸੀਂ ਦੱਸੋ, ਤੁਸੀਂ ਲੈ ਕੇ ਆਂਦੀ ਆ, ਰਿਵਿਊ ਦਿਓ।
ਆਹ ਦੇਖੋ ਜੀ,
ਹਾਂਜੀ,
ਇੱਕ ਤੇ ਆ ਜੀ ਜਿਹੜਾ ਜੇ ਆਪਾਂ ਰਾਤ ਨੂੰ ਫੋਨ ਆ ਗਿਆ ਸਾਨੂੰ ਹਨਾ, ਆਪਾਂ ਕਿਤੇ ਸਾਈਡ ਤੇ ਲਾ ਕੇ ਗੱਡੀ ਸੁਣਨੀ ਫੋਨ ਆ,
ਪਾਰਕਿੰਗ ਮੋਡ।
ਗੱਡੀ ਨਹੀਂ ਸੁਣਨੀ, ਫੋਨ ਸੁਣਨਾ।
ਫੋਨ ਸੁਣਨਾ, ਗੱਡੀ ਤਾਂ ਆਪੇ ਹੀ ਸੁਣੀ ਜਾਣੀ ਆ।
ਫੋਨ ਸੁਣਨਾ। ਇਹ ਪਾਸਿੰਗ ਦਾ ਜੀ।
ਅੱਛਾ ਜੀ, ਇਹ ਪਾਸਿੰਗ ਆ, ਠੀਕ ਆ।
ਹਾਂਜੀ, ਜੇ ਓਵਰਟੇਕ ਕਰਨਾ ਕਿਸੇ ਨੂੰ।
ਓਕੇ।
ਉਸ ਤੋਂ ਬਾਅਦ ਆਹ ਜਿਹੜਾ ਡਿਜੀਟਲ ਮੀਟਰ ਹੈ, ਇਹ 'ਚ ਘੜੀ ਵਗੈਰਾ ਤੁਹਾਨੂੰ ਐਵਰੇਜ ਮਹੀਨੇ ਦੀ ਕਿੰਨੀ ਆਉਣੀ ਹੈ ਉਹ ਸਾਰਾ ਆ ਜਾਣਾ, ਕਿੰਨੇ ਕਿਲੋਮੀਟਰ ਚੱਲੀ ਉਹ ਤਾਂ ਚਲੋ ਹੈਗਾ ਹੀ ਹੈ।
ਓਕੇ, ਹਾਂਜੀ।
ਇੰਡੀਕੇਟਰ ਦੱਸ ਲਿਆ ਇਹ ਆ ਜਿਹੜਾ ਤੇਲ ਨਾ ਪਵਾਇਆ ਸੀਗਾ ਸਵੇਰੇ ਮੈਂ ਸਾਲਾ ਰਜੀਵ ਨੇ ਸਾਰਾ ਖਾਲੀ ਕਰਤਾ, ਰਜੀਵ ਨੇ ਸਾਰਾ ਖਾਲੀ ਕਰਤਾ ਜੀ।
ਹਾਂ, ਬੰਦੇ ਦੁੱਧ ਲੈਣ ਭੇਜੇ ਸੀ। ਨਹੀਂ, ਇਹ ਵੀ ਦੱਸੋ ਨਾ ਵੀ ਤੇਲ ਵੇਚ ਕੇ ਦੁੱਧ ਲੈ ਆਂਦਾ।
ਦਾ ਤੇਲ ਵੇਚ ਕੇ ਦੁੱਧ ਲੈ ਗਿਆ ਸਪੈਸ਼ਲ, ਨਾਲ ਪੈਕਟ ਵੀ ਲਿਆਇਆ ਇੱਕ ਭੁਜੀਏ ਦਾ।
ਹਾਂ, ਨਹੀਂ, ਇੱਕ ਪੰਜਾਬੀ ਤੜਕਾ ਵੀ ਲੈ ਕੇ ਆਂਦਾ ਆ।
ਇੱਕ ਆਹ ਦੇਖੋ ਜੀ, ਜਿੱਦਾਂ ਹੁਣ ਬਲੂ ਲਾਈਨ ਹੈ, ਇਹ ਜਦੋਂ ਸਪੀਡ 20 ਤੇ 40 ਦੇ ਵਿੱਚ ਹੋਏਗੀ ਤੇ ਗ੍ਰੀਨ ਹੋ ਜਾਏਗਾ ਆਪਣੇ ਆਪ।
ਹਾਂ, ਓਕੇ।
ਇਹਦਾ ਮਤਲਬ ਕਿ ਤੁਹਾਡਾ ਯਾਨੀ ਜ਼ਿਆਦਾ ਫਿਊਲ ਖਰਚ ਨਹੀਂ ਹੋ ਰਿਹਾ, ਗੱਡੀ ਦੀ ਕੰਡੀਸ਼ਨ ਵੀ ਸਹੀ ਰਹੂਗੀ।
ਓਕੇ,
ਉਸ ਤੋਂ ਬਾਅਦ ਜੇ ਤੁਸੀਂ 70 ਜਾਂ 80 ਦੇ ਪਾਰ ਹੋ ਜਾਂਦੇ ਹੋ, ਫਿਰ ਉਸ ਤੋਂ ਬਾਅਦ ਰੈੱਡ ਸ਼ੋ ਹੋਣ ਲੱਗ ਜਾਏਗੀ। ਉਸ ਤੋਂ ਬਾਅਦ ਲੋਕ ਦਾ ਤੁਹਾਨੂੰ ਦੱਸ ਦਈਏ ਸਿਸਟਮ।
ਹਾਂਜੀ, ਠੀਕ ਹੈ। ਹੂੰ।
ਆਹ ਲੋਕ ਜੇ ਆਪਾਂ ਇੱਦਾਂ ਕੀਤਾ, ਇਹਨੂੰ ਪੁਸ਼ ਕਰਾਂਗੇ ਬੰਦ ਹੋ ਜਾਣਾ, ਫਿਰ ਚਾਬੀ ਨਹੀਂ ਲੱਗੂਗੀ ਕਿਸੇ ਦੀ।
ਕੰਮ ਉਧਰ ਜ਼ਿਆਦਾ ਕਿ ਇੱਧਰ ਜ਼ਿਆਦਾ?
ਓਕੇ, ਠੀਕ ਆ।
ਠੀਕ ਹੈ ਜੀ।
ਇੱਧਰ ਹੈਗਾ ਪਹਾੜ ਜਿਹਾ, ਏਦਾਂ ਗ੍ਰਾਫ ਕੱਟ ਉਹਦਾ, ਫਿਰ ਖਤਮ ਹੋ ਜਾਂਦਾ ਕੰਮ।
ਹੁਣ ਬਾਅਦ 'ਚ ਜੇ ਖੋਲ੍ਹਣਾ ਆਪਾਂ ਇਹਦੇ ਨਾਲ ਖੋਲ੍ਹ ਸਕਦੇ ਹਾਂ।
ਉੱਥੇ ਇਕੁਅਲ ਆ।
ਠੀਕ ਹੈ ਜੀ,
ਓਕੇ ਓਕੇ
ਉੱਥੇ ਚੱਲਦਾ ਰਹਿੰਦਾ
ਇਹ ਵੀ ਹੋ ਗਿਆ।
ਹੂੰ।
ਬਾਕੀ ਇਹ ਦੋ ਬੋਤਲਾਂ ਤੁਸੀਂ ਰੱਖ ਸਕਦੇ ਆ, ਸਪੈਸ਼ਲ ਦਿੱਤਾ ਉਹਨਾਂ ਨੇ।
ਲਗਾਤਾਰ, ਉਹ ਹੁੰਦਾ ਹੀ ਰਹਿਣਾ ਜ਼ਿਆਦਾ ਨਹੀਂ ਹੈਗਾ ਉਹ।
ਆ ਜਿਹੜੇ
ਹਾਂਜੀ, ਕਾਹਦੇ ਕਾਹਦੇ ਵਾਸਤੇ? ਮਾੜਾ ਜਿਹਾ ਇਹਦਾ ਪਰਪਸ ਦੱਸੋ ਮਾੜਾ
ਅਚਾਨਕ ਬੋਝ ਪੈ ਜਾਂਦਾ।
ਇਹ ਜਿਹੜੇ ਮੇਰੇ ਯਾਰ ਸ਼ਰਾਬੀ ਹੈਗੇ ਨੇ,
ਜਿਹਾ।
ਪੈਂਦਾ ਨਹੀਂ, ਪਾਉਂਦੇ ਨੇ।
ਪੰਕਜ ਰਜੀਵ ਵਰਗੇ, ਇੱਕ ਪਾਣੀ ਦੀ ਬੋਤਲ ਰੱਖਣੀ ਹੈ ਤੁਸੀਂ, ਇੱਕ ਸ਼ਰਾਬ ਦੀ ਰੱਖਣੀ ਹੈ।
ਹਾਂਜੀ, ਓਕੇ। ਤੁਸੀਂ ਮਾੜਾ ਜਿਹਾ ਦੱਸਿਓ ਵੀ ਪਾਣੀ ਦੀ ਕਿਹੜੇ ਕਿਹੜੇ ਖਾਨੇ 'ਚ ਰੱਖਣੀ ਆ ਤੇ।
ਪਾਣੀ ਦੀ ਇੱਥੇ ਰੱਖ ਸਕਦੇ ਹੋ ਤੁਸੀਂ, ਸ਼ਰਾਬ ਦੀ ਇੱਥੇ।
ਓਕੇ, ਤੇ ਤੁਰੇ ਜਾਂਦੇ ਆਪਾਂ ਪੈਗ ਲਾ ਸਕਦੇ, ਫਿਰ ਬਣਾ ਵੀ
ਨਾਮ ਦਾ ਹੀ ਕੰਮ ਇਹਨਾਂ ਨੂੰ ਚਾਹੀਦਾ।
ਤੁਰੇ ਜਾਂਦੇ ਲਾ ਸਕਦੇ, ਲਾ ਸਕਦੇ, ਕਿਉਂ ਲਾਣ
ਸਕਦੇ, ਲਾ ਵੀ ਸਕਦੇ।
ਜਿਹੜਾ ਪੰਜਾਬੀ ਆਉਂਦੀ ਹੋਵੇ, ਪੰਜਾਬੀ
ਤੇ ਹਲੇ ਵੀ ਲਾ ਸਕਦੇ ਤੁਸੀਂ।
ਅੱਛਾ,
ਤੁਰੇ ਜਾਂਦੇ ਚਾਹੇ ਬਹਿ ਕੇ ਲਾਓ, ਜਿੱਦਾਂ ਮਰਜ਼ੀ ਲਾਓ।
ਟਾਈਪ ਕਰਦਾ ਹੋਵੇ, ਗ੍ਰਾਫਿਕ ਆਰਟਿਸਟ ਤਾਂ ਚਾਹੀਦਾ ਨਹੀਂ
ਬਾਕੀ ਭੁਜੀਆ
ਠੀਕ।
ਉਹਨੂੰ, ਉਹਦੇ ਬਣਾ ਕੇ ਥੋੜੀ ਬਣਵਾ ਕੇ ਦੇ।
ਵਗੈਰਾ ਜਾਂ ਨੋਨ ਵੈਜ ਰੱਖਣਾ ਤੁਸੀਂ ਇੱਥੇ ਰੱਖ ਸਕਦੇ ਹੋ।
ਅੱਛਾ, ਇਹ ਆ ਗਈ ਇਹਦੀ ਡਿੱਗੀ ਹੈ ਨਾ, ਬੂਟ ਸਪੇਸ।
ਇਹ ਨੋਨ ਵੈਜ ਵਗੈਰਾ ਜੇ ਰੱਖਣਾ, ਨੋਨ ਵੈਜ ਜੇ ਰੱਖਣਾ।
ਇਹ ਚ ਕੀ ਰੱਖਣਾ? ਨਾਨ ਵੈਜ।
ਹਾਂ,
ਓਕੇ, ਅੱਛਾ, ਨਾਨ ਵੈਜ ਰੱਖਣ ਲਈ ਸਪੇਸ ਕਾਫੀ ਆ ਨਾ।
ਬਾਕੀ ਫਿਊਲ ਟੈਂਕ ਪਿੱਛੇ ਦਿੱਤਾ ਹੈ,
ਕੁੱਕੜ ਹੀ ਰੱਖ ਲੋ, ਕੁੱਕੜ ਹੀ ਰੱਖ ਲੋ ਭਰਾ।
ਅੱਛਾ, ਫਿਊਲ ਟੈਂਕ ਮਾੜਾ ਜਿਹਾ ਚਾਬੀ ਨਾਲ ਖੋਲ ਕੇ ਦਿਖਾਇਓ।
ਪੁਰਾਣੇ ਮਾਡਲ 'ਚ ਅੱਗੇ
ਮੈਨੂੰ ਲੱਗਦਾ ਜਿਹੜਾ ਮਾੜਾ ਜਿਹਾ ਬਚਾ ਉਹ ਵੀ ਡਾ ਦੇਣਾ ਤੁਸੀਂ।
ਦੋਸਤੋ, ਮਾਫੀ ਚਾਹੁੰਦੇ ਆ, ਕਾਹਲੀ ਕਾਹਲੀ ਦੇ ਵਿੱਚ ਇਹਨਾਂ ਨੂੰ ਪਤਾ ਨਹੀਂ ਸੀ ਅਸਲ ਦੇ ਵਿੱਚ।
ਭਾਈ ਮੋਰੀ ਦਿਖਾਓ, ਮੋਰੀ ਦਿਖਾਓ।
ਅੱਛਾ, ਇਹ ਉੱਪਰ ਨੂੰ ਨਹੀਂ ਖੁੱਲਦਾ, ਇਹ ਇਦਾਂ ਖੁੱਲਦਾ ਆ। ਖੋਲਿਓ ਜੀ, ਦੁਬਾਰਾ ਖੋਲੋ।
ਲਓ,
ਇਹ 'ਚ ਹੁਣ ਤੁਸੀਂ ਜਿਹੜਾ ਵੀ ਮੇਰੇ ਯਾਰ ਦੋਸਤ ਦੇਖ ਰਹੇ ਵੀਡੀਓ, ਪੈਟਰੋਲ ਪਵਾ ਸਕਦੇ ਨੇ, ਪੈਟਰੋਲ ਪਵਾ ਸਕਦੇ ਨੇ, ਪੈਟਰੋਲ ਪਵਾ ਸਕਦੇ ਤੁਸੀਂ।
ਜਿਹੜਾ ਇਹਨਾਂ ਨੇ ਵੇਚ ਕੇ ਦੁੱਧ ਲੈ ਕੇ ਆਂਦਾ। ਅੱਛਾ, ਇਹ 'ਚ ਜੀ ਅਸੀਂ ਰਮਾ ਸ਼ੰਕਰ ਭਾਜੀ ਲਈ ਪੈਟਰੋਲ ਪਵਾ ਸਕਦੇ ਹਾਂ।
ਉਹ ਜਿੱਦਾਂ ਹੀ ਮੈਂ ਕਿਹਾ ਜਿਹੜੇ ਦੇਖਣ ਦੇ ਰਤਨ ਪਿੱਛੇ ਹੋ ਗਿਆ, ਮੈਨੂੰ ਨਾ ਪਵਾਉਣਾ ਪਵੇ।
ਦੇਖੋ, ਬਿਲਕੁਲ ਗੱਡੀ ਵਾਲੀ ਫੀਲਿੰਗ ਆ ਰਹੀ ਹੈ ਜੀ। ਵਾਕਈ ਮੈਂ ਸਕੂਟੀ ਚਲਾ ਕੇ ਦੇਖੀ ਹੈ ਜੀ, ਸਕੂਟੀ ਦੀ ਚਲਾਈ ਵੀ ਗੱਡੀ। ਆਹ ਬਟਨ ਕਾਦੇ ਕਾਦੇ ਆ, ਦੱਸੋ ਮਾੜਾ ਜਿਹਾ।
ਇਹ ਤੇ ਮੈਨੂੰ ਵੀ ਨਹੀਂ ਪਤਾ ਕਾਹਦੇ ਆਦੀ ਹੋ ਗਈ।
ਅੱਛਾ, ਓਕੇ ਓਕੇ।
20 ਰੁਪਏ ਇਹਦੇ ਕੱਟ ਲੈ ਨਾ।
ਅੱਛਾ, ਇੱਕ ਚੀਜ਼ ਹੋਰ ਰਹਿ ਗਈ ਆ ਦੱਸਣ ਵਾਲੀ ਰਮਾ ਭਾਜੀ, ਆਹ ਹੈਂਡਲ ਬਾਰ ਲੱਗਾ ਹੋਇਆ ਆ, ਦੱਸੋ ਜੀ।
ਹਾਂ
ਇਹਦੇ ਆਂਡੇ ਉਂਡੇ ਡੱਗਣ।
ਇਹ ਜੇ ਮਤਲਬ ਤੁਸੀਂ ਆਂਡੇ ਉਬਲੇ ਹੋਏ ਲਏ ਆ, ਉਹ ਤੁਸੀਂ ਇਹਨਾਂ ਟੰਗ ਸਕਦੇ ਆ।
ਹਾਂ ਹਾਂ, ਆ ਕੀ ਗਿਆ? ਇੱਕ ਉਹ ਸੈਂਸਰ, ਇਹ ਸੈਂਸਰ ਵਾਲਾ ਦੱਸਤਾ ਇਹ ਇੱਕ ਸੈਂਸਰ।
ਅੱਛਾ, ਇਹ ਮੈਂ ਤੁਹਾਨੂੰ ਦੱਸ ਦਿੰਨਾ, ਇੱਥੇ ਜੀ ਹੈਗਾ ਚਾਰਜਰ ਪੋਰਟ ਲੱਗ ਸਕਦਾ ਹੈ ਜੀ।
ਅਸੀਂ ਪੈਸੇ ਬਚਾਏ, ਇਸ ਕਰਕੇ ਲਵਾਇਆ ਨਹੀਂ।
ਇਸ ਕਰਕੇ ਇਹਨਾਂ ਨੇ ਪੈਸੇ ਬਚਾ ਲਏ ਆ, ਕੰਪਨੀ ਅਦਰਵਾਈਜ਼ ਇਹਨਾਂ ਨੂੰ ਚਾਰਜਰ ਪੋਰਟ ਲਾ ਕੇ ਦੇ ਰਹੀ ਸੀ, ਹਨਾ।
ਹਾਂ, 1000 ਰੁਪਇਆ ਵੀ ਲੈ ਰਹੀ ਨਾਲ, ਉਹ ਵੀ ਦੱਸ ਦੇ।
ਤੇ ਸਟੈਂਡ ਦਾ ਦੱਸੋ, ਨਾਲ 1000 ਰੁਪਿਆ ਸਗਨ ਲੈ ਰਹੀ ਸੀ, ਹਨਾ। ਸਟੈਂਡ ਦਾ ਦੱਸੋ ਭਾਜੀ।
ਸਟੈਂਡ ਦਾ ਇਹ ਸੈਂਸਰ, ਜਦ ਤੱਕ ਸਟੈਂਡ ਲੱਗਾ ਸਟਾਰਟ ਨਹੀਂ ਹੋਏਗੀ ਸਕੂਟਰੀ, ਜਿੰਨਾ ਮਰਜ਼ੀ ਤੁਸੀਂ ਕਰ ਲਓ।
ਓਕੇ,
ਇਹਦਾ ਇਹ ਫਾਇਦਾ ਕਿ ਬੱਚਾ ਕਈ ਵਾਰੀ ਅੱਗੇ ਬੈਠਾ ਹੁੰਦਾ ਹੈ, ਰੇਸ ਰੂਸ ਜਾਂ ਸਟਾਰਟ ਕਰ ਦਿੰਦਾ ਹੈ।
ਹਾਂ, ਇੱਲਤਬਾਜੀ ਨਹੀਂ ਕਰਨੀ ਯਾਨੀ, ਹਨਾ।
ਹਾਂ, ਇਹ ਕਿਉਂਕਿ ਮੇਰੇ ਨਿਆਣੇ ਉੱਦਾਂ ਹੀ ਬੜੇ ਸ਼ਰਾਰਤੀ ਨੇ, ਇਸ ਕਰਕੇ ਮੈਂ ਸਪੈਸ਼ਲ ਮੋਡ ਲਿੱਤਾ ਵਾਲਾ।
ਅੱਜ ਤੋਂ ਬਾਅਦ ਭਾਈ ਲਈ ਸਟੈਂਡ ਨਹੀਂ ਲੈਣਾ ਅਸੀਂ। ਭਾਜੀ, ਸਟਾਰਟ ਨਹੀਂ ਹੋਣਾ।
ਓਕੇ। ਅੱਛਾ, ਇੱਕ ਚੀਜ਼ ਹੋਰ ਦੱਸੋ ਹੁਣ, ਫਰੰਟ ਤੋਂ ਦੀਆਂ ਲਾਈਟਾਂ ਬਾਰੇ ਦੱਸੋ।
ਲਾਈਟਾਂ ਮੈਂ ਕੀ ਦੱਸਾਂ, ਰਾਤੀ ਦੱਸਾਂਗਾ, ਦਿਨੇ ਨਹੀਂ ਦਿਖਣੀ ਤੁਹਾਨੂੰ।
ਅੱਛਾ,
ਨਹੀਂ, ਲਾਈਟਾਂ ਮੈਂ ਦੱਸ ਦਿੰਦਾ ਜੀ, ਲਾਈਟਾਂ ਇਹਨੂੰ ਦਿੱਤੀਆਂ ਹੋਈਆਂ ਜੀ।
ਆ ਲੁੱਕ ਵੀ ਇਹਦੀ ਵਧੀਆ ਜੀ।
ਇਹ LED light ਦਿੱਤੀ ਆ ਜੀ, ਆ ਲੁੱਕ ਨਵੀਂ ਬਣਾਤੀ ਆ।
ਆ ਜ਼ੂਮ ਕਰਿਓ, ਮੈਂ ਕਹਾਂਗਾ ਰਜੀਵ ਭਾਈ ਨੂੰ ਜਾਂ ਜ਼ੂਮ ਕਰਿਓ, ਦੇਖੋ ਆਹ ਤੁਹਾਨੂੰ ਸਕ੍ਰੈਚ ਦਿਖਦੇ ਵੀ ਨਾ। ਇਹ ਸਵੇਰੇ ਦੁੱਧ ਲੈਣ ਗਏ ਸੀ, ਇਹ ਪਾ ਕੇ ਆਏ ਆ।
ਹਾਂ, ਇਹ ਰਜੀਵ ਭਾਜੀ ਪਾ ਕੇ ਲਿਆਏ ਆ। ਠੀਕ ਆ। ਆ ਦੇਖੋ ਜੀ, ਚਾਰੇ ਇੰਡੀਕੇਟਰ ਵੀ ਜਗਦੇ ਪਏ ਆ ਇਹਦੇ, ਤੇ ਪਲੱਸ ਇੱਕ ਲਾਈਟ ਇੱਥੇ ਦਿੱਤੀ ਹੋਈ ਆ।
ਕਿੰਨਾ ਰੇਟ ਪੈ ਗਿਆ ਇਹਦਾ?
ਤੇ ਹਾਂਜੀ, ਰੇਟ ਬਾਰੇ ਦੱਸੋ ਭਾਜੀ, ਤੁਸੀਂ ਪੁੱਛੋ ਇਹਨਾਂ ਨੂੰ।
98 ਦੀ ਸੀਗੀ ਜੀ, ਮੈਂ ਪੁਰਾਣੀ ਦਿੱਤੀ ਤਾਂ 10,000 ਲੈਸ ਹੋਇਆ ਤਾਂ ਹੁਣ ਮੈਨੂੰ 88 ਦੀ ਪਈ ਹੈ।
88।
88,000। ਅੱਛਾ
ਸਾਰੇ ਕਾਗਜ਼ ਪੱਤਰ ਪਾ ਗਏ ਸਾਰਾ ਕੁਝ।
ਹਾਂਜੀ ਹਾਂਜੀ, ਸਾਰਾ ਕੁਝ।
ਅੱਛਾ, ਰਮਾ ਭਾਜੀ, ਇੱਕ ਗੱਲ ਦੱਸਿਓ, ਆਮ ਤੌਰ ਤੇ
ਤੇ 10 ਸਾਲ ਦੀ ਵਾਰੰਟੀ ਵੀ ਹੈ। ਇੱਕ ਉਹ ਫੀਚਰ ਦੱਸਦਾ, 10 ਸਾਲ ਦੀ ਵਾਰੰਟੀ ਹੈ ਇਹਦੀ।
ਅੱਛਾ
ਕੁਝ ਵੀ ਹੁੰਦਾ, ਕੋਈ ਚੀਜ਼, ਜੋ ਵੀ ਕੋਈ ਚੀਜ਼ ਤੁਹਾਡੀ ਖਰਾਬ ਹੁੰਦੀ ਹੈ, ਕੰਪਨੀ ਪਾਏਗੀ ਉਸ ਤੋਂ।
ਕਿਸ ਕਿਸ ਚੀਜ਼ ਦੀ? ਇੰਜਣ ਦੀ ਫ੍ਰੀ ਆਫ ਕਾਸਟ?
ਰਮਾ ਭਾਜੀ, ਆ ਕੀ ਸ਼ੈ ਹੈ?
ਤੇ ਇੰਸ਼ੋਰੈਂਸ ਦੇ ਵਿੱਚ ਇਹਦਾ ਇਹ ਹੈ ਕਿ ਉਹ ਹੈਗੀ 5 ਸਾਲ ਜੇ
ਹਾਂ,
ਨਹੀਂ, ਇਹਦਾ ਕੋਈ ਹੋਏਗਾ
ਤੁਸੀਂ ਗੱਡੀ ਤੁਹਾਡੀ ਪੰਜਾਬ, ਇਹ ਪੂਰੇ ਇੰਡੀਆ ਦੇ ਵਿੱਚ ਕਿਤੇ ਬੰਦ ਹੋ ਜਾਂਦੀ ਹੈ, ਤੁਸੀਂ ਕੰਪਨੀ ਨੂੰ ਫੋਨ ਕਰਨਾ, ਜਿਹੜਾ ਵੀ ਲਾਗੇ ਸ਼ੋਰੂਮ ਹੋਏਗਾ Suzuki ਵਾਲੇ ਦਾ, ਉਹ ਲੈ ਕੇ
ਰੱਸੀ ਪਾ ਖਿੱਚਣ ਦਾ।
ਓਕੇ ਓਕੇ।
ਜਾਣਗੇ ਤੁਹਾਡੀ ਗੱਡੀ। ਹਾਂਜੀ, ਇਹ ਵੀ ਹੈਗਾ।
ਅੱਛਾ, ਚਲੋ ਵੈਸੇ ਆਪਾਂ ਗੱਡੀ
ਰਤਨ ਪੁੱਛ ਰਿਹਾ।
ਇਹ 4 ਵੀਲਰ ਦੇ ਵਿੱਚ ਆਪਾਂ ਦੇਖਿਆ ਹੋਇਆ ਰਮਾ ਭਾਜੀ ਵੀ ਯਾਨੀ ਵਾਕਈ Suzuki ਦੀ ਜਿਹੜੀ ਹੈਗੀ ਆ ਸਰਵਿਸ ਬਹੁਤ ਵਧੀਆ ਆ।
ਮੰਨ ਲਓ ਕਿਤੇ ਪੂਰੇ ਇੰਡੀਆ 'ਚ ਬੰਦ ਹੋ ਜਾਂਦੀ ਨਾ, ਤੁਸੀਂ ਕੰਪਨੀ ਨੂੰ ਫੋਨ ਕਰਨਾ, ਕੰਪਨੀ ਉੱਥੇ ਜਿਹੜਾ ਲਾਗੇ ਸ਼ੋਰੂਮ ਹੋਊਗਾ ਉਹ ਲੈ ਕੇ ਜਾਊਗੀ ਤੁਹਾਡੀ।
ਕੀ ਬਾਤ ਹੈ ਭਾਜੀ, ਕੀ ਬਾਤ ਹੈ।
ਓਕੇ, ਅੱਛਾ, ਤੇ ਸੀਟ ਜਿਹੜੀ ਆ ਐਜ਼ ਕੰਪੈਰੀਟਿਵਲੀ ਤੁਹਾਨੂੰ ਕੀ ਕੀ ਲੱਗਾ?
ਅਸੀਂ ਸੀਟ ਤੇ ਮੈਂ ਗਿੱਠਾਂ ਦੇ ਨਾਲ ਨਾਪ ਕੇ ਲਿਆਇਆ ਸੀ ਤੇ ਇਹੀ ਵੱਡੀ ਸੀ ਜੁਪੀਟਰ ਐਕਟਿਵਾ ਨਾਲੋਂ।
ਵੱਡੀ ਨਿਕਲੀ ਆ। ਅੱਛਾ, ਚਾਰ।
ਆਹ 4 ਗਿੱਠਾਂ ਦੀ ਹੈਗੀ ਜੀ।
ਅੱਛਾ, ਉਹ ਕਿੰਨੇ ਕਿੰਨੇ ਗਿੱਠਾਂ?
ਤਿੰਨ ਆ, ਚਾਰ ਗਿੱਠਾਂ ਹੈਗੀਆਂ ਜੀ।
ਚਾਰ ਗਿੱਟਾਂ। ਇੱਥੇ ਲਾਗੇ ਐਕਟਿਵਾ ਹੈਗੀ ਆ, ਆਪਾਂ
ਆ ਜਾਓ, ਆ ਜਾਓ, ਤੁਹਾਨੂੰ ਕੰਬਾਈਨ।
ਆ ਜਾਓ, ਇਹਦਾ ਵੀ ਨਾਲ
ਉਹਦੀ ਸੀਟ ਦੇਖ ਲੈਣ ਲੈ। ਹੁਣੇ ਹੀ ਆਪਾਂ ਹੁਣੇ ਹੁਣੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ, ਸੀਟ ਦੀ ਸੀਟ ਤੇ ਮਤਲਬ।
ਆ ਦੇਖੋ, ਕੈਮਰਾਮੈਨ ਨੂੰ ਮੈਂ ਕਹੂੰਗਾ ਥੋੜਾ ਜ਼ੂਮ ਕਰੋ
ਚਲੋ।
ਲਓ ਲਓ ਲਓ, ਆਪਾਂ ਰੁਕ ਜਾਓ ਰਮਾ ਭਾਜੀ ਇੱਕ ਮਿੰਟ।
ਜੀ।
ਇੱਕ, ਹਾਂਜੀ, ਇੱਕ, ਦੋ,
ਭਾਈ, ਤੁਹਾਨੂੰ ਮੇਰੀ ਮਿਲੀ ਸੀ ਗਿੱਠ ਨਾਪਣ ਨੂੰ?
ਤਿੰਨ
ਤਿੰਨ,
ਤਿੰਨ,
ਤੇ
ਇਹਦੇ
ਦੋ ਉਂਗਲਾਂ।
ਦੋ ਉਂਗਲਾਂ, ਉਹ ਚਾਰ ਗਿੱਠਾਂ ਜੀ।
ਉਹ ਕਿੰਨੀ ਹੈ ਜੀ?
ਚਾਰ ਗਿੱਠਾਂ।
ਚਾਰ, ਪੂਰੀਆਂ ਚਾਰ
ਮੇਰੀ ਐਕਟਿਵਾ ਭਾਈ
ਹਾਂਜੀ।
ਗਿੱਠਾਂ। ਅੱਛਾ ਜੀ, ਹੁਣ ਇੱਥੇ ਆਪਣੇ ਕੋਲ ਜੁਪੀਟਰ ਹੈ ਨਹੀਂ ਗੀ ਜੀ, ਨਹੀਂ ਤਾਂ ਆਪਾਂ
ਮੇਰੀ ਐਕਟਿਵਾ ਮਿਲੀ ਸੀ ਉਂਗਲਾਂ ਲਾ ਕੇ ਗਿਣਨ ਨੂੰ।
ਪਾਪਾ ਜੀ, ਡੋਗੇਸ਼ ਭਾਈ ਜਾ ਰਿਹਾ, ਉਹਦੇ ਵੀ।
ਡੋਗੇਸ਼ ਭਾਈ,
ਬੁਲਟ,
ਬੇਇੱਜ਼ਤੀ ਤੇਰੀ ਕਰਨੀ।
ਚਲੋ
ਬੁਲਟ ਦਾ ਭਾਈ, ਬੁਲਟ ਗਿਣ ਲਈਏ। ਦੇਖੋ ਭਾਈ, 2.5
ਲਓ,
ਹੁਣ ਬੁਲਟ ਦੀ ਵੀ ਗਿੱਟਾ ਲਾ।
ਲੱਖ ਦਾ ਹੈ, ਇੱਧਰ ਸੀਟ ਹੈ ਨਹੀਂ।
ਬੁਲਟ ਦੀ ਸੀਟ ਨਾਪੋ ਮਾੜੀ ਜੀ।
ਆ ਇੱਕ
ਭਾਜੀ, ਤੁਹਾਡਾ ਕਿਤੇ ਸਾਈਡ ਤੇ ਸੀਟ ਕਵਰਾਂ ਦਾ ਤਾਂ ਨਹੀਂ ਕੰਮ ਹੈਗਾ?
ਇਹਦੀ ਵੀ ਓਨੀ ਨੇ।
ਇਹਦੀ ਵੀ ਓਨੀ ਆ।
ਨਹੀਂ, ਇਹਦੇ ਤੇ ਤਿੰਨ ਗੇਟ ਤੇ ਅੱਠ ਚਾਰ ਕਾ ਉਂਗਲਾਂ।
ਡੋਗੇਸ਼ ਭਾਈ ਵੀ ਆਇਆ ਰਿਵਿਊ ਕਰਨ।
ਚਲੋ ਡੋਗੇਸ਼ ਭਾਈ, ਆ ਜਾਓ, ਰਿਵਿਊ ਕਰੀਏ।
ਡੋਗੇਸ਼,
ਚਲੋ ਰਮਾ ਭਾਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਰਿਵਿਊ ਕਰਕੇ ਦਿੱਤਾ ਆ ਤੇ ਮੁਬਾਰਕਾਂ ਤੁਹਾਨੂੰ ਨਵੀਂ ਸਕੂਟੀ ਦੀਆਂ।
ਡੋਗੇਸ਼ ਭਾਈ, ਬਹੁਤ ਬਹੁਤ
ਮੈਂ
ਤੇ ਵੈਸੇ ਮੈਂ
ਮੁਬਾਰਕਾਂ ਭਾਈ ਤੁਹਾਨੂੰ।
ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡੇ ਚੈਨਲ ਦਾ ਕਿ ਤੁਸੀਂ ਆਏ ਮੇਰੀ ਸਕੂਟਰੀ ਦਾ ਰਿਵਿਊ ਕਰਨ।
ਪਰਸਨਲੀ, ਅੱਛਾ ਜੀ, ਤੇ ਠੀਕ ਆ। ਅੱਛਾ, ਮੈਂ ਨਾ ਮਤਲਬ ਮੈਂ ਪਰਸਨਲੀ ਅੰਡਰ ਐਸਟੀਮੇਟ ਕਰਦਾ ਪਿਆ ਸੀ, ਪਰ ਹੁਣ ਦੇਖ ਕੇ ਲੱਗਦਾ ਆ ਵੀ ਮੈਂ ਗਲਤ ਸੀ।
ਅੱਛਾ ਜੀ, ਨਹੀਂ, ਤੁਸੀਂ ਉਦੋਂ ਵੀ ਗਲਤੀ ਹੋ।
ਵਾਕਈ ਬਹੁਤ, ਮੈਂ ਚਲਾ ਕੇ ਵੀ ਦੇਖੀ ਆ ਜੀ। ਧੰਨਵਾਦ, ਧੰਨਵਾਦ, ਤੁਹਾਡਾ ਬਹੁਤ ਬਹੁਤ ਧੰਨਵਾਦ। ਨਹੀਂ, ਚਲਾਈ ਬਹੁਤ ਸੋਹਣੀ ਆ ਜੀ। ਰਮਾ ਸ਼ੰਕਰ ਜੀ, ਤੁਹਾਡਾ ਡਿਸੀਜਨ ਬਹੁਤ ਵਧੀਆ।
ਇੱਕ ਆਹ ਤੁਹਾਨੂੰ ਮੈਂ ਲੋਕ ਵਾਲਾ ਦਿਖਾਇਆ ਸਿਸਟਮ ਕਿ ਨਹੀਂ?
ਹਾਂਜੀ, ਦਿਖਾਓ ਦਿਖਾਓ।
ਆਹ ਦੇਖੋ, ਆਹ ਜਿੱਦਾਂ ਇਹਨੂੰ ਬੰਦ ਕਰ ਦੇਣਾ ਆਪਾਂ ਤੁਸੀਂ, ਇਹ ਕੋਈ ਚਾਬੀ ਰਤਨ ਵਰਗਾ ਵੀ ਚੋਰ ਚੂਰ ਲਾਗੇ ਛਾਗੇ ਜੇ ਭੱਜ ਤੇ
ਹਾਂਜੀ, ਇਹ ਤੁਸੀਂ ਦਿਖਾ ਦਿੱਤਾ ਸੀਗਾ।
ਆ ਇਧਰੋਂ ਮੈਂ ਉਂਗਲ ਪਾ ਕੇ ਨਾ ਖੋਲ ਲੂੰ,
ਖੋਲ ਨਹੀਂ ਸਕਦਾ। ਇਹ ਸਿਰਫ ਏਦਾਂ ਹੀ ਖੁੱਲੇਗਾ, ਦੇਖੋ।
ਨਹੀਂ ਨਹੀਂ, ਅੱਛਾ, ਇਹਦੇ ਬਾਰੇ ਦੱਸੋ ਮਾੜਾ ਜਿਹਾ।
ਇਧਰੋਂ ਨਾ ਖੋਲ ਲੂੰ ਮੈਂ ਭਾਈ।
ਆ ਇੱਕ ਤਾਂ ਇਹ ਹੈਗਾ ਆ ਬੰਦ, ਔਨ ਆਫ ਆ, ਠੀਕ ਆ, ਓਕੇ।
ਇਹ ਤੇ ਇਹ ਔਨ ਆਫ, ਔਨ ਆਫ, ਇਹ ਜਿੱਦਾਂ ਇਹਦਾ ਔਨ ਨਹੀਂ ਹੋਏਗੀ, ਸਟਾਰਟ ਨਹੀਂ ਹੋਏਗੀ। ਇਹ ਪਤਾ ਨਹੀਂ ਕਾਹਦੇ ਵਾਸਤੇ, ਕਈ ਛਲਾਰੂ ਹੁੰਦੇ ਦੋਸਤ, ਯਾਰ ਦੋਸਤ,
ਭਾਈ, ਉਂਗਲ ਫਸਾ ਲੇਗਾ ਤੇ ਜਾਂਦਾ ਰਾਸਤੇ ਉਂਗਲ ਫਸ ਗਈ।
ਜਿਹੜੇ ਛਲਾਰੂ ਦਾ ਵਿਆਹ ਵੂ ਨਹੀਂ ਹੋਇਆ ਉਹਨਾਂ ਵਾਸਤੇ ਦਿੱਕਤ ਹੁੰਦਾ।
ਚਲੋ ਰਮਾ ਸ਼ੰਕਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਆਪਣੀ ਸਕੂਟੀ ਦਿਖਾਈ, ਉਹਦਾ
ਤੇ ਦਿੱਤੀ
ਨਹੀਂ
ਰਿਵਿਊ ਦਿੱਤਾ ਤੇ
ਇਹ ਦਿੱਤੀ।
ਨਹੀਂ, ਤੁਹਾਡਾ ਹੀ ਧੰਨਵਾਦ, ਨਾਲ ਦਿਲਰਾਜ ਭਾਈ ਦਾ, ਰਜੀਵ ਭਾਈ, ਰਤਨ ਦਾ, ਸੌਰਵ ਦਾ, ਨਹੀਂ ਬਹੁਤ ਧੰਨਵਾਦ, ਕਿਉਂਕਿ ਮੋਬਾਈਲ ਜਿਹੜਾ ਯੂਜ਼ ਹੋ ਰਿਹਾ ਦਿਲਰਾਜ ਭਾਈ ਦਾ ਯੂਜ਼ ਆ, ਕਿਉਂਕਿ ਜਿਹੜਾ ਵੀਡੀਓ ਵਾਸਤੇ ਮੋਬਾਈਲ ਯੂਜ਼ ਹੋ ਰਿਹਾ ਦਿਲਰਾਜ ਭਾਈ ਦਾ ਹੋ ਰਿਹਾ, ਇਸ ਕਰਕੇ ਇਹਨਾਂ ਦਾ ਖਾਸ ਧੰਨਵਾਦ।
ਸਾਨੂੰ ਰਾਈਡ ਵੀ ਦਿੱਤੀ। ਬਹੁਤ ਬਹੁਤ ਧੰਨਵਾਦ। ਹਾਂਜੀ, ਆਹ ਦਿਲਰਾਜ ਭਾਈ ਦਾ ਧੰਨਵਾਦ, ਰਤਨ ਬਹੁਤ ਬਹੁਤ ਧੰਨਵਾਦ, ਸੌਰਵ ਬਹੁਤ ਬਹੁਤ, ਚੁੱਪ ਰਹਿਣ ਲਈ ਬਹੁਤ ਬਹੁਤ ਧੰਨਵਾਦ। ਹਾਂਜੀ ਹਾਂਜੀ, ਇਹਨਾਂ ਦਾ ਬਹੁਤ ਧੰਨਵਾਦ। ਓਕੇ ਜੀ।